ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ? ਕਾਫੀ ਦਿਨ ਹੋ ਗਏ ਵਿਚਾਰਾਂ ਦੀ ਸਾਂਝ ਨਹੀਂ ਪਈ, ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਸੀ, ਖਾਸ ਕਰਕੇ ਧੀਆਂ ਦੇ ਕੇਸਾਂ ਦੇ ਵਿੱਚ ਹੀ ਜ਼ਿਆਦਾ ਹਰ ਰੋਜ਼ ਦਾ ਆਉਣ ਜਾਣ ਲੱਗਾ ਹੋਇਆ ਸੀ। ਤੇ ਸੋ ਮੈਂ ਜਿਹੜੀ ਇਹ ਵੀਡੀਓ ਬਣਾ ਰਹੀ ਹਾਂ, ਇੱਕ ਬਹੁਤ ਜ਼ਰੂਰੀ ਬੇਨਤੀ ਆ, ਖਾਸ ਕਰਕੇ ਖਾਸ ਤੌਰ ਤੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ, ਜਿਹੜੇ ਅੱਜ ਕੱਲ੍ਹ ਘੁੰਮਣ ਜਾ ਰਹੇ ਆ। ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ, ਆਏ ਦਿਨ ਨਵੀਂ ਤੋਂ ਨਵੀਂ ਟ੍ਰੈਜਡੀ ਵਾਪਰ ਰਹੀ ਆ। ਕਈ ਤਾਂ ਬੜਾ ਦੁੱਖ ਹੋ ਰਿਹਾ ਕਿ ਮਾਵਾਂ ਦੇ ਪੁੱਤ ਇਕੱਲੇ ਇਕੱਲੇ ਆ ਜਿਹੜੇ ਇਸ ਦੁਨੀਆ ਤੋਂ ਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ। ਸੋ ਮੈਨੂੰ ਲੱਗਦਾ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਤੁਹਾਨੂੰ ਧਿਆਨ ਰੱਖਣ ਦੀ ਲੋੜ ਆ, ਖਾਸ ਤੌਰ ਤੇ ਪਹਾੜੀ ਏਰੀਆ ਜਾਂ ਜ਼ਿਆਦਾ ਬਾਰਿਸ਼ ਹੋਣ ਦੇ ਨਾਲ। ਅਸੀਂ ਜਾ ਰਹੇ ਸੀ ਇੱਧਰ ਚੰਡੀਗੜ੍ਹ ਵਾਲੀ ਸਾਈਡ ਨੂੰ, ਉੱਧਰ ਵੀ ਕਾਫੀ ਹਾਦਸੇ ਬਾਰਿਸ਼ ਦੇ ਕਾਰਨ ਹਾਦਸੇ ਵਾਪਰੇ, ਕਿਉਂਕਿ ਜਦੋਂ ਯਕਦਮ ਤੇਜ਼ ਬਾਰਿਸ਼ ਆਉਂਦੀ ਆ, ਅੱਗੋਂ ਗੱਡੀ ਦੇ ਸ਼ੀਸ਼ੇ ਰਾਹੀਂ ਵੀ ਕੁਛ ਨਹੀਂ ਦਿਖਾਈ ਦਿੰਦਾ। ਕਦੇ ਵੀ ਰਿਸਕ ਨਾ ਲਓ। ਕਈ ਵਹੀਕਲ ਆ ਜਿਹੜੇ ਉਹ ਨਹਿਰਾਂ ਦੇ ਵਿੱਚ ਵੀ ਡਿੱਗ ਚੁੱਕੇ ਆ। ਅਸੀਂ ਪਿਛਲੇ ਦਿਨਾਂ ਦੇ ਜੇ ਡਾਟੇ ਅੰਕੜੇ ਕੱਢ ਕੇ ਦੇਖੀਏ ਤਾਂ ਕਈ ਪਰਿਵਾਰਾਂ ਦੇ ਪਰਿਵਾਰ ਆ ਜਿਹੜੇ ਉਹ ਤਬਾਹ ਹੋ ਚੁੱਕੇ ਨੇ। ਸੋ ਇਸ ਲਈ ਸਾਨੂੰ ਇਸ ਚੀਜ਼ ਤੋਂ ਸੁਚੇਤ ਹੋਣ ਦੀ ਲੋੜ ਆ, ਜਿੱਥੇ ਵਰਖਾ ਦੇ ਨਾਲ ਇਹ ਸਾਨੂੰ ਪਹਾੜੀ ਏਰੀਏ 'ਚ ਜਾਂ ਜਿਵੇਂ ਕਿ ਖਾਸ ਤੌਰ ਤੇ ਜਦੋਂ ਕੋਈ ਤੁਸੀਂ ਦਰਿਆ ਕ੍ਰਾਸ ਕਰ ਰਹੇ ਹੋ, ਕੋਈ ਨਹਿਰਾਂ ਕ੍ਰਾਸ ਕਰ ਰਹੇ ਹੋ, ਉਸ ਟਾਈਮ ਤੇ ਤਾਂ ਤੁਹਾਨੂੰ ਤੇਜ਼ ਬਾਰਿਸ਼ ਦੇ ਵਿੱਚ ਇੱਕ ਸੜਕ ਦੇ ਕਿਨਾਰੇ ਤੇ ਖੜ੍ਹ ਜਾਣਾ ਚਾਹੀਦਾ। ਨਹੀਂ ਤੁਹਾਨੂੰ ਜਲਦਬਾਜ਼ੀ ਕਰਨੀ ਚਾਹੀਦੀ, ਨਹੀਂ ਤੁਹਾਨੂੰ ਤੇਜ਼ੀ ਕਰਨੀ ਚਾਹੀਦੀ। ਹੁਣ ਸੈਕਿੰਡਲੀ ਗੱਲ ਤੇ ਆਪਾਂ ਆ ਜਾਈਏ ਕਿ ਇਹਨਾਂ ਬਾਰਿਸ਼ਾਂ ਦੇ ਮੌਸਮਾਂ ਦੇ ਵਿੱਚ ਕੀੜੇ ਪਤੰਗੇ ਬਹੁਤ ਜ਼ਿਆਦਾ ਨਿਕਲ ਰਹੇ ਆ, ਸੱਪ ਵਗੈਰਾ ਬਹੁਤ ਜ਼ਿਆਦਾ ਨਿਕਲ ਰਹੇ ਆ। ਕਈ ਬੱਚੇ ਮੈਂ ਦੇਖੇ ਆ, ਸੱਚ ਜਾਣਿਓ ਮਨ ਭਰ ਆਇਆ ਬੱਚਿਆਂ ਨੂੰ ਦੇਖ ਕੇ, ਹੈ ਨਾ। ਕਈਆਂ ਬੱਚਿਆਂ ਨੂੰ ਜਿਹੜਾ ਡੰਗ ਮਾਰ ਗਏ ਆ। ਅਸੀਂ ਨਹੀਂ ਦੇਖਦੇ, ਨਹੀਂ ਧਿਆਨ ਰੱਖਦੇ। ਹੁਣ ਬਰਸਾਤੀ ਮੌਸਮ ਦੇ ਕਾਰਨ ਖੁੱਡਾਂ 'ਚ ਪਾਣੀ ਪੈਣ ਕਾਰਨ ਜਿਹੜੇ ਕੀਟ ਆ ਇਹ ਘਰਾਂ ਵੱਲ ਨੂੰ ਆ ਰਹੇ ਨੇ ਸਾਡੇ ਘਰਾਂ ਦੇ ਵਿੱਚ। ਟਾਈਮ ਸਿਰ ਆਪਣੇ ਘਰਾਂ ਦੇ ਮੰਜੇ ਬਿਸਤਰੇ ਝਾੜ ਕੇ ਵਿਛਾਓ, ਸਫਾਈ ਰੱਖੋ ਪ੍ਰੋਪਰ। ਜਦੋਂ ਵੀ ਤੁਹਾਨੂੰ ਲੱਗਦਾ ਕਿ ਥੋੜ੍ਹੀ ਬਹੁਤੀ ਜਿਹੜੀ ਧੁੱਪ ਲੱਗੀ ਆ, ਤਾਂ ਤੁਸੀਂ ਜਿਹੜਾ ਥੋੜ੍ਹੀ ਬਹੁਤੀ ਧੁੱਪ ਦੇ ਵਿੱਚ ਆ ਜਿਹੜਾ ਬੂਹੇ ਬਾਰੀਆਂ ਆਪਦੀਆਂ ਖੋਲ੍ਹ ਕੇ ਆ ਘਰਾਂ ਨੂੰ ਜਿਹੜੀ ਹਵਾ ਲਵਾਓ, ਸਮਾਨ ਨੂੰ ਹਵਾ ਲਵਾਓ, ਕਿਉਂਕਿ ਕੋਈ ਪਤਾ ਨਹੀਂ ਕਿ ਕਿੱਥੇ ਕਦੋਂ ਕੀ ਹੁੰਦਾ। ਸੋ ਆਪਦੇ ਵੱਲੋਂ ਤੁਹਾਨੂੰ ਸੇਫਟੀ ਰੱਖਣ ਦੀ ਜ਼ਰੂਰਤ ਆ। ਬਾਕੀ ਹੋਣਾ ਉਹ ਆ ਜੋ ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ, ਨਾ ਤਿਲ ਵੱਧ ਸਕਦੀ ਹੈ ਨਾ ਘੱਟ ਸਕਦੀ ਹੈ। ਪਰ ਪਰਮਾਤਮਾ ਵੀ ਇਹ ਗੱਲ ਸੁਜੈਸਟ ਤਾਂ ਕਰਦਾ ਸਾਨੂੰ, ਮਤਲਬ ਕਿ ਉਹ ਚੀਜ਼ਾਂ ਪਹਿਲਾਂ ਅਨੁਭਵ ਤਾਂ ਹੋਣ ਲੱਗ ਜਾਂਦੀਆਂ, ਪਰ ਜੇਕਰ ਅਸੀਂ ਜਾਣ ਬੁੱਝ ਕੇ ਫਿਰ ਵੀ ਅਸੀਂ ਉਹ ਉਹਨਾਂ ਚੀਜ਼ਾਂ ਨੂੰ ਇਗਨੋਰ ਕਰੀਏ ਤਾਂ ਕਿਤੇ ਨਾ ਕਿਤੇ ਅਸੀਂ ਜਿਹੜਾ ਨੁਕਸਾਨ ਖਾਂਦੇ ਹਾਂ। ਜਿਵੇਂ ਕਿ ਹੁਣ ਕੱਲ੍ਹ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ ਤੇਜ਼ ਪਾਣੀ ਵਹਿ ਰਿਹਾ, ਸੜਕ ਦੇ ਉੱਤੋਂ ਦੀ ਪਾਣੀ ਜਾ ਰਿਹਾ, ਪਰ ਉਹ ਨੌਜਵਾਨ ਲੜਕਾ ਫੇਰ ਵੀ ਉਹਦੇ ਵਿੱਚ ਦੀ ਬਾਈਕ ਲੈ ਕੇ ਲੰਘਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹ ਤੇਜ਼ ਵਹਾਅ ਦੇ ਵਿੱਚ ਆ ਜਿਹੜਾ ਬੱਚਾ ਰੁੜ ਗਿਆ।
ਸੋ ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਕਿ ਮਾਤਾ ਦਿਓ ਆ ਰਿਹਾ ਇੱਕ ਟੈਂਕਰ ਸੀ, ਜਿਹਦੇ ਵਿੱਚ ਇੱਕ ਪਰਿਵਾਰ ਦੇ ਹੀ ਕਾਫੀ ਜੀਅ ਸੀ ਜਿਹੜੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ। ਇੱਕ ਪਰਿਵਾਰ ਦੇ ਤਾਂ ਇੱਕ ਬੇਟਾ, ਬੇਟੀ ਤੇ ਉਹ ਵੀਰ ਦੀ ਪਤਨੀ ਦੀ ਡੈਥ ਹੋ ਗਈ ਤੇ ਉਹ ਘਰ ਦੇ ਵਿੱਚ ਇਕੱਲਾ ਹੀ ਬਚਿਆ। ਜੇ ਅਸੀਂ ਗੱਲ ਕਰੀਏ ਇੱਧਰ ਫਰੀਦਕੋਟ ਦੇ ਵਿੱਚ ਵਾਕਾ ਜਿਹੜਾ ਵਾਪਰਿਆ, ਇੱਕ ਫੌਜੀ ਤੇ ਫੌਜ। ਸੋ ਕਹਿਣ ਦਾ ਭਾਵ ਇਹ ਕੀ ਹੈ ਕਿ ਜਦੋਂ ਬਾਰਿਸ਼ਾਂ ਦੇ ਦਿਨ ਆ, ਖਾਸ ਤੌਰ ਤੇ ਜਦੋਂ ਤੇਜ਼ ਬਾਰਿਸ਼ ਹੋ ਰਹੀ ਆ, ਇੱਕ ਤਾਂ ਹਨੇਰੀ ਤੇ ਇੱਕ ਬਾਰਿਸ਼, ਦੋ ਚੀਜ਼ਾਂ ਜੇ ਤੇਜ਼ ਚੱਲ ਰਹੀਆਂ ਨੇ, ਜੇ ਕਿਤੇ ਮੌਸਮ ਖਰਾਬ ਦੇ ਨਾਲ ਹਨੇਰੀ ਤੇਜ਼ ਚੱਲ ਰਹੀ ਆ, ਰੋਡ ਦੇ ਉੱਤੇ ਦਰਖਤ ਬਹੁਤ ਜ਼ਿਆਦਾ, ਉਦੋਂ ਵੀ ਰਿਸਕ ਨਾ ਲਓ, ਚੰਦ ਮਿੰਟ ਖੜ੍ਹ ਜਾਓ, ਕਿਉਂਕਿ ਵਕਤ ਨਾਲੋਂ ਜ਼ਿੰਦਗੀ ਤੁਹਾਡੀ ਕੀਮਤੀ ਆ। ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ, ਇਨਸਾਨ ਨੂੰ ਮਨੁੱਖਾ ਜਨਮ ਸਿਰਫ ਇੱਕ ਵਾਰ ਮਿਲਿਆ ਤੇ ਉਹਦੇ ਵਿੱਚ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਆ, ਖਾਸ ਤੌਰ ਤੇ ਅਸੀਂ, ਹਾਂ, ਨਹੀਂ ਲੱਗਦਾ ਤਿੰਨ ਦਿਨ ਪਹਿਲਾਂ ਦੀ ਗੱਲ ਆ, ਅਸੀਂ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਬਹੁਤ ਜ਼ਿਆਦਾ ਬਾਰਿਸ਼ ਸੀ। ਤੁਸੀਂ ਬਲੀਵ ਨਹੀਂ ਕਰਨਾ, ਤਿੰਨ ਵਾਰ ਸਾਨੂੰ ਰਸਤੇ ਦੇ ਵਿੱਚ ਗੱਡੀ ਰੋਕਣੀ ਪਈ। ਬਿਲਕੁਲ ਵਾਈਪਰ ਵੀ ਚੱਲ ਰਹੇ ਸੀ, ਪਰ ਫਿਰ ਵੀ ਕੁਛ ਨਹੀਂ ਸੀ ਦਿਸ ਰਿਹਾ, ਇੰਨੀ ਤੇਜ਼ ਬਾਰਿਸ਼ ਸੀ। ਮੈਂ ਉਹ ਭਤੀਜਾ ਹੀ ਲੱਗਦਾ ਆਪਣਾ ਮੁੰਡਾ ਜਿਹੜਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਗੱਡੀ ਰੋਕ ਲਾ, ਮੈਨੂੰ ਤੇਰੀ ਜ਼ਿੰਦਗੀ ਦੀ ਜ਼ਿਆਦਾ ਲੋੜ ਆ, ਕੋਈ ਗੱਲ ਨਹੀਂ ਆਪਾਂ ਘਰ ਲੇਟ ਪਹੁੰਚ ਜਾਂਗੇ, ਪੂਰਾ ਪਰਿਵਾਰ ਆ, ਹੈ ਨਾ, ਤੇ ਪਰ ਬੱਚੇ ਤੂੰ ਇਹ ਨਾ ਹੋਵੇ ਤੈਨੂੰ ਗੱਡੀ ਚਲਾਉਣ 'ਚ ਔਖਿਆਈ ਆਉਂਦੀ ਹੋਵੇ। ਤੇ ਸੋ ਅਸੀਂ, ਤੁਸੀਂ ਬਲੀਵ ਨਹੀਂ ਕਰਨਾ, ਅਸੀਂ ਤਿੰਨ ਵਾਰ ਰਸਤੇ ਦੇ ਵਿੱਚ ਰੁਕੇ, ਬਾਰਿਸ਼ ਇੰਨੀ ਜ਼ਿਆਦਾ ਸੀਗੀ। ਤੇ ਸੋ ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦੀ ਹਾਂ, ਦੇਖੋ ਚਾਹੇ ਕੋਈ ਇੱਕ ਆ, ਚਾਹੇ ਕੋਈ ਦੋ ਆ, ਚਾਹੇ ਕੋਈ ਚਾਰ ਆ, ਹਰ ਇੱਕ ਦੀ ਆਪੋ ਆਪਣੀ ਜਗ੍ਹਾ, ਪਰਿਵਾਰ ਦੇ ਵਿੱਚ ਹਰ ਇੱਕ ਬੰਦੇ ਦੀ ਆਪੋ ਆਪਣੀ ਅਹਿਮੀਅਤ ਆ। ਹਰ ਇੱਕ ਬੰਦਾ ਪਤਾ ਨਹੀਂ ਕਿਹੜੇ ਕਿਹੜੇ ਰਿਸ਼ਤੇ ਦੇ ਨਾਲ ਆਪਦੇ ਪਰਿਵਾਰ ਦੇ ਵਿੱਚ ਜੁੜਿਆ ਹੋਇਆ, ਉਹਦੀ ਉਸ ਰਿਸ਼ਤੇ ਦੀ ਉਹਦੀ ਬਹੁਤ ਵੱਡੀ ਅਹਿਮੀਅਤ ਆ। ਸੋ ਤੁਸੀਂ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਪਲੀਜ਼ ਜ਼ਰੂਰ ਧਿਆਨ ਰੱਖਿਆ ਕਰੋ, ਕਦੇ ਵੀ ਜਲਦਬਾਜ਼ੀ ਨਾ ਕਰੋ। ਤੇਜ਼ ਦੌੜਨ ਨਾਲੋਂ ਥੋੜ੍ਹਾ ਰੁਕ ਕੇ ਚੱਲਣਾ ਵੀ ਚੰਗਾ ਹੁੰਦਾ, ਕਈ ਵਾਰ ਬਹੁਤ ਵੱਡਾ ਜਿਹੜਾ ਹਾਦਸਾ ਉਹ ਹੋਣੋਂ ਟਲ ਜਾਂਦਾ। ਸੋ ਜੇਕਰ ਮੇਰੇ ਇਹ ਸੁਝਾਅ ਤੁਹਾਨੂੰ ਚੰਗੇ ਲੱਗੇ ਤਾਂ ਜ਼ਰੂਰ ਨੀਚੇ ਕਮੈਂਟ ਕਰਕੇ ਦੱਸਿਆ ਜੇ। ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਜੇ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਚੰਗਾ ਤੁਹਾਡੇ ਲਈ ਲੈ ਕੇ ਆਈਏ, ਕੁਛ ਚੰਗਾ ਸਮਾਜ ਨੂੰ ਸੇਧ ਦੇਣ ਵਾਲਾ ਹੀ ਤੁਹਾਡੇ ਲਈ ਹੋਵੇ। ਤੇ ਸੋ ਵੇਟ ਫॉर ਵਾਚ, ਤੁਸੀਂ ਸਮੇਂ ਦੀ ਉਡੀਕ ਕਰੋ। ਸਮੇਂ ਦੇ ਨਾਲ ਜੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਰਹੀ ਤਾਂ ਬਹੁਤ ਚੰਗੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਉਹ ਚੰਗੀਆਂ ਚੀਜ਼ਾਂ ਦੇਖਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਸਾਡਾ YouTube channel Ramandeep Kaur Markhai ਆ, ਉਹਨੂੰ ਸਬਸਕ੍ਰਾਈਬ ਕਰਨਾ ਪਊਗਾ। ਸੋ ਇਸੇ ਤਰ੍ਹਾਂ ਅਪਡੇਟ ਦਿੰਦੇ ਰਵਾਂਗੇ। ਧੰਨਵਾਦ ਜੀ।